ਹਾਂ, ਕੀ ਆ?
ਉਹ ਜਾ ਉਹਦੇ ਪਿਓ ਨੱਥੇ ਨੂੰ ਘੱਲ, ਉਹਨੂੰ ਮਿਲਣਾ ਮੈਂ।
ਉਹਦਾ ਔਖਾ ਆ।
ਉਹ ਕੀ ਮਤਲਬ ਤੇਰਾ? ਉਹ ਤਾਂ ਕੱਲ੍ਹ ਮੈਨੂੰ ਚੰਗਾ ਭਲਾ ਮਿਲਿਆ ਸੀ।
ਉਹ ਕੁਛ ਨਹੀਂ ਹੋਇਆ ਉਹਨੂੰ, ਉਹਦਾ ਨਾਨਾ ਪੂਰਾ ਹੋ ਗਿਆ, ਉੱਥੇ ਗਿਆ ਆ।
ਉਹ ਤੂੰ ਤੇ ਮੈਨੂੰ ਐ ਡਰਾਤਾ ਜਿਵੇਂ ਉਹ ਪੂਰਾ ਹੋ ਗਿਆ ਹੁੰਦਾ।
ਓਏ ਉਹ ਨਹੀਂ ਪੂਰਾ ਹੋਇਆ, ਆ ਜਾਣਾ ਉਹਨੇ ਪੰਜਾਂ ਸੱਤਾਂ ਦਿਨਾਂ ਨੂੰ, ਮਿਲ ਲਈਂ ਉਹਨੂੰ।
ਉਹ ਬੇੜਾ ਤਰ ਜੇ ਉਹਦਾ, ਉਹ ਆਂਹਦਾ ਮੈਂ ਤਾਂ ਘਰੇ ਹੋਊਂਗਾ, ਕੰਮ ਉਹਦਾ ਹੀ ਤੇ ਗਰਮੀ 'ਚ ਮੈਂ ਮਰਦਾ ਫਿਰਦਾ। ਆਵੇ ਸਹੀ ਗਾਂ, ਦੱਸੂਗਾ ਉਹਨੂੰ ਮੈਂ। ਉਹ ਜਦੋਂ ਆਇਆ ਨਾ, ਉਹਨੂੰ ਦੱਸ ਦੀਂ ਕਾਂਡਾ ਰੋਡੀ ਆਇਆ ਸੀ।
ਦੁਪਹਿਰੇ ਵੀ ਨੀ ਇਹਨੂੰ ਟਿਕਾ ਆਉਂਦਾ, ਤੁਰਿਆ ਫਿਰਦਾ ਸੂਰਜਾ ਲੋਕਾਂ ਦੇ ਨਿਆਣੇ ਡਰਾਉਣ ਨੂੰ। ਹੁਣ ਤੇਰੀ ਏਡੀ ਛੇਤੀ ਨੀਂਦ ਵੀ ਪੂਰੀ ਹੋ ਗਈ ਆ, ਉੱਠ ਕੇ ਵੀ ਆ ਗਿਆ ਆ, ਅੱਗੇ ਮੈਨੂੰ ਘੱਲਤਾ ਸੀ ਉਹ।
ਓਏ ਉਹਨੇ ਬਾਂਦਰ ਜਿਹੇ ਨੇ ਨੀਂਦ ਖਰਾਬ ਕਰਤੀ ਆ, ਪਤਾ ਨਹੀਂ ਕਿਹੜੀ ਬਲਾ ਸੀ। ਹੈਗਾ ਕੌਣ ਸੀ ਉਹ?
ਓ ਯਾਰ, ਕੀ ਉਹ ਆਪਣਾ ਨਾਂ ਦੱਸ ਕੇ ਗਿਆ ਸੀ? ਓ ਐਨਾਕੋਂਡਾ।
ਓਏ ਐਨਾਕੋਂਡਾ ਨਹੀਂ, ਕੌਂਡਾ ਰੈਡੀ ਸੀ ਉਹ। ਉਹ ਤੇ ਆਪਣੇ ਹੀ ਕੰਮ ਆਇਆ ਸੀ, ਪੈਸੇ ਦੇਣ ਆਇਆ ਸੀ ਮੈਨੂੰ, ਮੈਂ ਉਹ ਤੋਂ ਪੁੱਛੇ ਸੀ।
ਤੇ ਤੂੰ ਆਪੇ ਕਹਿੰਦੇ ਸੀ ਉਹਨੂੰ ਘੱਲ ਦੇ, ਮੈਂ ਘੱਲਤਾ।
ਓਏ ਮਾੜਾ ਚੰਗਾ ਤਾਂ ਨਹੀਂ ਆਖਿਆ ਉਹਨੂੰ ਕੋਈ?
ਤੂੰ ਆਪੇ ਕਿਹਾ ਸੀ ਜਿਹੜਾ ਆਉਂਦਾ ਭਜਾ ਦੀਂ ਉਹਨੂੰ। ਮੈਂ ਉਹਨੂੰ ਘੱਲਤਾ, ਮੈਂ ਕਿਹਾ ਪਾਪੇ ਨੇ ਨਹੀਂ 5-7 ਦਿਨ ਮਿਲਣਾ।
ਤੇਰਾ ਭਲਾ ਜੇ, ਸਾਰਾ ਕੰਮ ਹੀ ਵਿਗੜ ਗਿਆ। ਓ ਕੋਈ ਚੱਜ ਦਾ ਕੰਮ ਵੀ ਕਰ ਲਾ, ਚੱਜ ਦਾ ਵੀ ਕਰ ਲਾ, ਹਾਲੇ ਪੁੱਠੇ ਹੀ ਕਰਦਾ। ਜਾ ਨਿਕਲ ਜਾ ਇੱਥੋਂ।